ਗਰਮੀ ਦੇ ਵਿੱਚ ਗੁਰੇਜ਼ ਕਰ ਰਹੇ ਸੀਗੇ। ਪਠਾਨਕੋਟ ਸ਼ਹਿਰ ਦੀਆਂ ਸੜਕਾਂ ਜਿਹੜੀਆਂ ਸੁੰਨੀਆਂ ਪੈ ਗਈਆਂ ਸੀਗੀਆਂ, ਤਾਂ ਅੱਜ ਇੱਕਦਮ ਸ਼ਾਮ ਦਾ ਜਿਹੜਾ ਮੌਸਮ ਹੈ ਥੋੜਾ ਠੰਡਾ ਹੁੰਦਾ ਹੋਇਆ ਨਜ਼ਰ ਆ ਰਿਹਾ। ਸ਼ਾਮ ਦੀ ਜਿਹੜੀ ਹੈ ਕਰੀਬ ਅੱਠ ਵਜੇ ਦੀ ਜੇਕਰ ਗੱਲ ਕਰੀਏ ਤਾਂ ਅੱਠ ਵਜੇ ਤੋਂ ਬਾਅਦ ਤੋਂ ਜਿਹੜਾ ਮੌਸਮ ਹੈ, ਠੰਡੀਆਂ ਹਵਾਵਾਂ ਜਿਹੜੀਆਂ ਪਠਾਨਕੋਟ ਚੱਲ ਰਹੀਆਂ ਨੇ, ਕਿਉਂਕਿ ਪਹਾੜੀ ਇਲਾਕਿਆਂ ਦੇ ਵਿੱਚ ਜਿੱਥੇ ਬਰਸਾਤ ਹੋਈ ਹੈ ਉਸ ਦਾ ਜਿਹੜਾ ਅਸਰ ਹੈ ਪਠਾਨਕੋਟ ਦੇ ਵਿੱਚ ਦੇਖਣ ਨੂੰ ਮਿਲਿਆ। ਤਾਂ ਪਠਾਨਕੋਟ ਦੇ ਵਿੱਚ ਵੀ ਜਿਹੜੀ ਹੈ ਹਲਕੀ ਬਾਰਿਸ਼ ਜਿਹੜੀ ਦੇਖਣ ਨੂੰ ਮਿਲੀ ਹੈ, ਜਿਸ ਤੋਂ ਬਾਅਦ ਲੋਕ ਜਿਹੜੇ ਸੜਕਾਂ ਤੇ ਆਉਣੇ ਸ਼ੁਰੂ ਹੋ ਗਏ ਨੇ। ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿਵੇਂ ਜਿਹੜੀਆਂ ਹਵਾਵਾਂ ਜਿਹੜੀਆਂ ਕਿ ਲਗਾਤਾਰ ਜਿਹੜੀਆਂ ਕਿ ਚੱਲ ਰਹੀਆਂ ਨੇ। ਪਠਾਨਕੋਟ ਦੇ ਵਿੱਚ ਲੋਕ ਜਿਹੜੇ ਆ, ਲੋਕਾਂ ਦਾ ਜਿਹੜਾ ਆ ਖੁਸ਼ੀ ਦਾ ਮਾਹੌਲ ਜਿਹੜਾ ਲੋਕਾਂ ਦੇ ਵਿੱਚ ਪਾਇਆ ਜਾ ਰਿਹਾ, ਕਿਉਂਕਿ ਲਗਾਤਾਰ ਜਿਹੜੀ ਹੈ ਗਰਮੀ ਦਾ ਪ੍ਰਕੋਪ ਲੋਕਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਸੀਗਾ। ਗਰਮੀ ਦੀ ਜਿਹੜੀ ਸਰਜੀਕਲ ਸਟ੍ਰਾਈਕ ਪਠਾਨਕੋਟ ਦੇ ਵਿੱਚ ਹੋਈ ਸੀਗੀ, ਜਿਸ ਤੋਂ ਲੋਕ ਜਿਹੜੇ ਤੰਗ ਹੋ ਗਏ ਸੀਗੇ, ਲੋਕ ਕੰਮਾਂ ਕਾਰਾਂ ਤੇ ਵੀ ਜਿਹੜਾ ਜਾਣ ਤੋਂ ਜਿਹੜਾ ਕਿ ਗੁਰੇਜ਼ ਬਿਲਕੁਲ ਕਰ ਰਹੇ ਸੀਗੇ। ਤਾਂ ਉੱਥੇ ਹੀ ਦੂਸਰੇ ਪਾਸੇ ਡਾਕਟਰਾਂ ਵੱਲੋਂ ਵੀ ਲੋਕਾਂ ਨੂੰ ਜਿਹੜੀ ਸਲਾਹ ਦਿੱਤੀ ਗਈ ਸੀਗੀ ਕਿ ਜੇਕਰ ਘਰੋਂ ਬਾਹਰ ਨਿਕਲ ਰਹੇ ਹੋ ਤਾਂ ਘਰੋਂ ਪੂਰਾ ਮੂੰਹ ਢੱਕ ਕੇ ਆਪਣਾ ਕਿ ਸਰੀਰ ਦੇ ਉੱਪਰ ਜਿਹੜੇ ਆ ਕਿ ਕੋਟਨ ਦੇ ਜਿਹੜੇ ਪਿਓਰ ਕੋਟਨ ਦੇ ਜਿਹੜੇ ਕੱਪੜੇ ਆ ਉਹ ਪਾ ਕੇ ਨਿਕਲੋ, ਤਾਂ ਕਿ ਤਰਲ ਪਦਾਰਥ ਜਿਹੜੇ ਆ ਲੈ ਕੇ ਨਿਕਲੋ ਨਾਲ, ਕਿ ਤੁਸੀਂ ਡੀਹਾਈਡਰੇਟ ਨਾ ਹੋ ਸਕੋ। ਜਿਸ ਨੂੰ ਲੈ ਕੇ ਲੋਕ ਵੀ ਪੂਰੀ ਤਰ੍ਹਾਂ ਦੇ ਨਾਲ ਇਸ ਚੀਜ਼ ਨੂੰ ਲੈ ਕੇ ਜਿਹੜੇ ਹੈ ਹਿਦਾਇਤਾਂ ਦੀ ਡਾਕਟਰਾਂ ਵੱਲੋਂ ਜਿਹੜੀ ਦਿੱਤੀਆਂ ਜਾ ਰਹੀ ਸੀਗੀਆਂ ਉਸ ਦੀ ਜਿਹੜੀ ਪਾਲਣਾ ਕਰ ਰਹੇ ਸੀਗੇ। ਲੇਕਿਨ ਅੱਜ ਜੇਕਰ ਗੱਲ ਕਰੀਏ ਤਾਂ ਅੱਜ ਦਾ ਜਿਹੜਾ ਮੌਸਮ ਹੈ ਇੱਕ ਵਾਰ ਫੇਰ ਤੋਂ ਜਿਹੜਾ ਕਿ ਸੁਹਾਣਾ ਹੁੰਦਾ ਨਜ਼ਰ ਆ ਰਿਹਾ। ਪਠਾਨਕੋਟ ਦੇ ਵਿੱਚ ਸ਼ਾਮ ਦਾ ਜਿਹੜਾ ਮੌਸਮ ਹੈ ਲਗਾਤਾਰ ਜਿਹੜੀਆਂ ਹਵਾਵਾਂ ਚੱਲ ਰਹੀਆਂ ਨੇ। ਇਸ ਵੇਲੇ ਪਠਾਨਕੋਟ 'ਚ ਮੌਜੂਦ ਆ, ਤੁਹਾਨੂੰ ਪਠਾਨਕੋਟ ਦੀ ਸਾਰੀ ਤਸਵੀਰਾਂ ਦਿਖਾਈਆਂ। ਇਸ ਤੋਂ ਇਲਾਵਾ ਵੀ ਇਸ ਖਬਰ ਦੇ ਨਾਲ ਜੁੜੀ ਤੁਹਾਨੂੰ ਸਾਰੀ ਤਸਵੀਰਾਂ ਦਿਖਾਵਾਂਗੇ ਕਿਵੇਂ ਬਰਸਾਤ ਦੇ ਮੌਸਮ ਦੇ ਨਾਲ ਇੱਕਦਮ ਜਿਹੜੀ ਹੈ ਮੌਸਮ ਨੇ ਜਿਹੜੀ ਕਰਵਟ ਲਿੱਤੀ ਹੈ, ਕਿਉਂਕਿ ਲਗਾਤਾਰ ਪਿਛਲੇ ਦਿਨਾਂ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਟੈਂਪਰੇਚਰ ਦੀ ਗੱਲ ਕਰੀਏ ਤਾਂ ਟੈਂਪਰੇਚਰ ਤਰਤਾਲੀ ਤੋਂ ਪੰਤਾਲੀ ਡਿਗਰੀ ਦਰਜ ਕੀਤਾ ਜਾ ਰਿਹਾ ਸੀਗਾ, ਤੇ ਸ਼ਾਮ ਨੂੰ ਇੱਕਦਮ ਜਿਹੜਾ ਹੁਣ ਟੈਂਪਰੇਚਰ ਹੈ ਤੀਹ ਤੋਂ ਪੈਂਤੀ ਡਿਗਰੀ ਦੇ ਵਿੱਚ ਜਿਹੜਾ ਦਰਜ ਕੀਤਾ ਜਾ ਰਿਹਾ। ਲੋਕਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਹੋਇਆ, ਇੱਕਦਮ ਜਿਹੜਾ ਮੌਸਮ ਨੇ ਆਪਣੀ ਜਿਹੜੀ ਕਰਵਟ ਲਿੱਤੀ ਹੈ। ਤੁਹਾਨੂੰ ਸਾਰੀ ਤਸਵੀਰਾਂ ਦਿਖਾਉਂਦੇ ਹਾਂ।
ਜਿਹੜਾ ਜਿਹੜਾ ਮੌਸਮ ਦੀ ਤਬਦੀਲੀ ਦੇਖਣ ਨੂੰ ਮਿਲ ਰਹੀ ਹੈ।
ਭਾਜੀ, ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਭਗਵਾਨ ਦੇ। ਬਹੁਤ ਗਰਮੀ ਪੈ ਰਹੀ ਹੈ, ਮਤਲਬ ਕਾਫੀ ਜ਼ਿਆਦਾ ਹੱਦ ਤੋਂ ਬਾਅਦ ਟੈਂਪਰੇਚਰ ਜਾ ਰਿਹਾ ਤੇ ਮੇਰੇ ਹਿਸਾਬ ਨਾਲ ਅਸੀਂ ਤਾਂ ਪਹਿਲੀ ਵਾਰ ਦੇਖਿਆ ਅਠਤਾਲੀ ਪੰਜਾਹ ਤੱਕ ਪਹੁੰਚ ਗਿਆ ਸਾਡੇ ਪਠਾਨਕੋਟ 'ਚ ਵੀ। ਤੇ ਚਲੋ ਅੱਜ ਭਗਵਾਨ ਨੇ ਥੋੜ੍ਹੀ ਜਿਹੀ ਰਾਹਤ ਦਿੱਤੀ ਆ, ਥੋੜ੍ਹੀ ਜਿਹੀ ਬਾਰਿਸ਼ ਬਣਿਆ, ਮੂਡ ਬਣਿਆ ਹੋਇਆ ਭਗਵਾਨ ਦਾ ਵੀ ਚਲੋ ਥੋੜ੍ਹਾ ਬਹੁਤਾ ਬਰਸਾਤ ਦਾ ਕੀਤਾ, ਔਰ ਅਗਰ ਇਹ ਰਾਤ ਪੈਂਦੀ ਰਹੀ ਤਾਂ ਬਹੁਤ ਵਧੀਆ, ਤੇ ਚਲੋ ਬਹੁਤ ਅੱਛਾ ਮੌਸਮ ਹੈ। ਟੈਂਪਰੇਚਰ ਸਰ ਦੇਖੋ ਸਵੇਰੇ ਹੀ ਸੱਤ ਵਜੇ ਹੀ ਸੂਰਜ ਦੇਵਤਾ ਜੀ ਪੂਰੇ ਪ੍ਰਸੰਨ ਹੋ ਜਾਂਦੇ ਆ ਤੇ ਇੱਥੇ ਨਿਕਲਣਾ ਵੀ ਬੜਾ ਮੁਸ਼ਕਿਲ ਆ। ਮੇਰੀ ਕਲੀਨਿਕ ਹੈ, ਦੇਖੋ ਰਾਤੀ ਦੁਪਹਿਰ ਹੀ ਬੈ- ਚਲੋ ਅਸੀਂ ਤਾਂ ਬੈਠਦੇ ਹੀ ਦੋ ਤਿੰਨ ਵਜੇ ਤੱਕ, ਲੇਕਿਨ ਬਹੁਤ ਮੁਸ਼ਕਿਲ ਹੈ ਬਾਹਰ ਨਿਕਲਣਾ ਵੀ, ਬਹੁਤ ਜ਼ਿਆਦਾ ਲੂ ਜੀ ਚੱਲਦੀ ਹੈ। ਤੇ ਚਲੋ ਅੱਜ ਥੋੜ੍ਹਾ ਜਿਹਾ ਖੁਸ਼ ਮਿਜਾਜ ਮੌਸਮ ਹੋਇਆ ਤੇ ਚਲੋ ਭਗਵਾਨ ਦੀ ਕਿਰਪਾ, ਅਗਰ ਰਾਤ ਪੂਰੀ ਪੈਂਦੀ ਰਹੀ ਤਾਂ ਬਹੁਤ ਅੱਛੀ ਗੱਲ ਹੈ।
ਦੇਖਦੇ ਰਹੋ Dainik Savera.